ਸੋ ਮੌਜੂਦ ਹੈ ਜੀ ਮੋਹਾਲੀ ਜ਼ਿਲ੍ਹੇ ਦੇ ਕਸਬਾ ਮੁੱਲਾਂਪੁਰ ਗਰੀਬਦਾਸ, ਜਿੱਥੇ ਕਿ ਤੁਹਾਨੂੰ ਅੱਜ ਛਿਆਹਠ ਕੇਵੀ ਸਬ ਡਿਵੀਜ਼ਨ ਦੀ ਜਿਹੜੀ ਇਮਾਰਤ ਹੈ ਉਹਦੀ ਤਸਵੀਰਾਂ ਵਿਖਾਣਗੇ, ਜਿਹੜੀ ਖਸਤਾ ਹਾਲਤ ਦੇ ਵਿੱਚ ਹੈ। ਬਿਲਕੁਲ ਤਰਸਯੋਗ ਜਿਹੜੇ ਹਾਲਾਤ ਬਣ ਗਏ ਨੇ ਬਿਜਲੀ ਘਰ ਦੇ। ਇੱਥੇ ਹੀ ਆਪਣੇ ਕੰਮਾਂ ਕਾਰਾਂ ਦੇ ਲਈ ਰੋਜ਼ਾਨਾ ਆਉਂਦੇ ਨੇ ਤੇ ਇੱਕ ਵੱਡਾ ਜਿਹੜਾ ਰਿਕਾਰਡ ਲੋਕਾਂ ਦਾ ਇੱਥੇ ਮੌਜੂਦ ਹੈ। ਸੋ ਤਸਵੀਰਾਂ ਦੇਖੋ ਕਿ ਇਸ ਜਗ੍ਹਾ ਦੇ ਉੱਤੇ ਪਾਣੀਓ ਪਾਣੀ ਹੈ। ਸੋ ਨਾਲ ਦੀ ਵਿਖਾਉਂਦੇ ਹਰੇਕ ਕਮਰੇ ਦੇ ਵਿੱਚ ਬੁਰਾ ਹਾਲ ਹੈ। ਸੋ ਆਹ ਦੇਖੋ, ਇਹ ਕਮਰੇ ਦੇ ਵਿੱਚ ਦੇਖੋ ਜਿੱਥੇ ਲੋਕਾਂ ਦੇ ਕੰਮ ਹੋਣੇ ਨੇ, ਜਿੱਥੇ ਲੋਕਾਂ ਦਾ ਜਿਹੜੇ ਰਿਕਾਰਡ ਹੈ, ਤੇ ਦੇਖੋ ਇਹ ਬਿਜਲੀ ਘਰ ਦਾ ਕਿੱਡਾ ਜਿਹੜਾ ਮਾੜਾ ਜਿਹੜਾ ਹਾਲਾਤ ਹੈ ਮਾੜੇ। ਸੋ ਨਿਊ ਚੰਡੀਗੜ੍ਹ ਮੁੱਲਾਂਪੁਰ ਗਰੀਬਦਾਸ ਦੇ ਜਿਹੜੇ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਕਿ ਹਰੇਕ ਦੇ ਉੱਤੇ ਲੈਂਟਰ ਚੋ ਰਿਹਾ ਏ ਤੇ ਨਾਲ ਦੀ ਨਾਲ ਦੇਖੋ ਇੱਧਰ ਫਾਈਲਾਂ, ਕਿੰਨੀਆਂ ਫਾਈਲਾਂ ਪਈਆਂ ਏ, ਲੋਕਾਂ ਦਾ ਕਿੰਨਾ ਪੁਰਾਣਾ ਜਿਹੜਾ ਰਿਕਾਰਡ ਹੈ ਤੇ ਇਹ ਜੇ ਖਰਾਬ ਹੋ ਗਿਆ ਤਾਂ ਕਿਤੇ ਨਾ ਕਿਤੇ ਇੱਕ ਵੱਡਾ ਜਿਹੜਾ ਨੁਕਸਾਨ ਵੀ ਹੋਵੇਗਾ। ਸੋ ਨਾਲ ਦੀ ਨਾਲ ਜਿਹੜੇ ਹੋਏ ਹੋਏ ਨੇ ਬਿਜਲੀ ਘਰ ਦੇ, ਤੋਂ ਨਾਲ ਦੀ ਨਾਲ ਸ਼ੇਅਰ ਕਰ ਦਿਓ ਤੇ ਨਾਲ ਦੀ ਨਾਲ ਕਮੈਂਟ ਵੀ ਕਰੋ ਤੇ ਤਾਂ ਕਿ ਸਰਕਾਰਾਂ ਤੱਕ ਇਹ ਖਬਰ ਪਹੁੰਚੇ। ਸੋ ਆ ਦੇਖੋ, ਦੇਖੋ ਇਹ ਹਾਲਾਤ ਨੇ, ਇਹ ਬਿਜਲੀ ਘਰ ਦੇ ਹਾਲਾਤ ਹੀ ਘਰ ਦੇ ਜਿਹੜੇ ਹਾਲਾਤ ਨੇ ਬੜੇ ਸਵਾਲ ਖੜੇ ਕਰਦੇ ਨੇ, ਕਿਉਂਕਿ ਇੱਥੇ ਸਾਰੇ ਜਿਹੜੇ ਇਲਾਕੇ ਦੀ ਪਾਵਰ ਜਾਂਦੀ ਹੈ, ਬਿਜਲੀ ਜਾਂਦੀ ਹੈ। ਸੋ ਵੱਡਾ ਜਿਹੜਾ ਨੁਕਸਾਨ ਵੀ ਹੋ ਸਕਦਾ ਹੈ। ਇਹ ਕਮਰਾ ਦੇਖੋ, ਇੱਥੇ ਸ਼ਾਇਦ ਐਸਡੀਓ ਸਾਹਿਬ ਬਹਿੰਦੇ ਹੈ। ਸੋ ਦੇਖੋ ਇਸ ਕਮਰੇ ਤੇ ਵੀ ਤਸਵੀਰਾਂ ਦੇਖੋ ਤੁਸੀਂ ਨਾਲ ਕਿ ਇਸ ਦਾ ਵੀ ਬੁਰਾ ਹਾਲ ਹੋਇਆ ਭਾਈ। ਦੇਖੋ ਉੱਪਰ ਕਾ ਸੋ ਮੌਜੂਦ ਹੈ ਜੀ ਮੋਹਾਲੀ ਜ਼ਿਲ੍ਹੇ ਦੇ ਕਸਬਾ ਮੁੱਲਾਂਪੁਰ ਗਰੀਬਦਾਸ, ਜਿੱਥੇ ਕਿ ਤੁਹਾਨੂੰ ਅੱਜ ਛਿਆਹਠ ਕੇਵੀ ਸਬ ਡਿਵੀਜ਼ਨ ਦੀ ਜਿਹੜੀ ਇਮਾਰਤ ਹੈ ਉਹਦੀ ਤਸਵੀਰਾਂ ਵਿਖਾਣਗੇ, ਜਿਹੜੀ ਖਸਤਾ ਹਾਲਤ ਦੇ ਵਿੱਚ ਹੈ। ਬਿਲਕੁਲ ਤਰਸਯੋਗ ਜਿਹੜੇ ਹਾਲਾਤ ਬਣ ਗਏ ਨੇ ਬਿਜਲੀ ਘਰ ਦੇ। ਇੱਥੇ ਹੀ ਵੱਡੇ ਇਲਾਕੇ ਨੂੰ ਜਿਹੜੀ ਬਿਜਲੀ ਜਾਂਦੀ ਹੈ, ਨਿਊ ਚੰਡੀਗੜ੍ਹ, ਨਵਾਂ ਗਰਾਉਂ ਤੇ ਹੋਰ ਜਿਹੜੇ ਨੇੜੇ ਤੇੜੇ ਪਿੰਡ ਹੈ ਉੱਥੇ ਇਹ ਬਿਜਲੀ ਜਾਂਦੀ ਹੈ ਇੱਥੇ ਗ੍ਰਿਡ ਤੋਂ, ਪਰ ਇਹਦੇ ਜਿਹੜੇ ਹਾਲਾਤ ਨੇ ਬਹੁਤ ਮਾੜੇ ਨੇ। ਦੇਖੋ ਤਸਵੀਰਾਂ ਵਿੱਚ ਤੁਹਾਨੂੰ ਵਿਖਾ ਰਹੇ ਕਿ ਜਿਹੜੀ ਪੂਰੀ ਬਿਲਡਿੰਗ ਹੈ, ਬਿਲਡਿੰਗ ਦੇ ਵਿੱਚ ਜਿੰਨੇ ਕਮਰੇ ਹੈ ਸਾਰੇ ਕਮਰਿਆਂ ਦੇ ਵਿੱਚ ਜਿਹੜਾ ਪਾਣੀ ਚੱਲ ਰਿਹਾ ਏ, ਛੱਤ ਤੋਂ ਜਿਹੜਾ ਪਾਣੀ ਟਪਕ ਰਿਹਾ ਏ। ਤੋਂ ਇੱਥੇ ਵੱਡੇ ਵੱਡੇ ਰਿਕਾਰਡ ਲੋਕਾਂ ਦੇ ਵੀ ਪਏ ਆ ਤੇ ਬਹੁਤ ਵੱਡੀਆਂ ਜਿਹੜੀਆਂ ਫਾਈਲਾਂ ਵੀ ਪਈ ਆ, ਨਾਲ ਦੀ ਨਾਲ ਤੁਹਾਨੂੰ ਤਸਵੀਰਾਂ ਵਿੱਚ ਵਿਖਾਉਂਦੇ। ਸੋ ਦੇਖੋ ਇਹ ਜਿਹੜੀ ਇਹ ਬਿਲਡਿੰਗ ਪੂਰੀ ਜਿਹੜੀ ਬਿਲਡਿੰਗ ਖਸਤਾ ਹੋ ਚੁੱਕੀ ਹੈ, ਇਸ ਬਿਲਡਿੰਗ ਦੇ ਵਿੱਚ ਪਾਣੀ ਟਪਕ ਰਿਹਾ ਏ। ਦੇਖੋ ਥੱਲੇ ਜਿਹੜਾ ਫਰਸ਼ ਤੇ ਵੀ ਪਾਣੀ ਉਹ ਪਾਣੀ ਹੋ ਰੱਖਿਆ ਏ। ਸੋ ਨਾਲ ਦੀ ਨਾਲ ਦੇਖੋ ਅੰਦਰ ਤੁਹਾਨੂੰ ਜਿਹੜੀ ਅੰਦਰ ਦੀ ਬਿਲਡਿੰਗ ਦੀ ਤਸਵੀਰਾਂ ਉਹ ਵੀ ਵਿਖਾਉਂਦੇ ਆ। ਤੇ ਸਰਕਾਰ ਦੇ ਵੱਲੋਂ ਜਿਹੜਾ ਇਸ ਨੂੰ ਇਸ ਤੇ ਗੌਰ ਨਹੀਂ ਕੀਤੀ ਜਾ ਰਹੀ ਹੈ। ਜਿਹੜੀ ਇਮਾਰਤ ਹੈ ਇਹ ਬਿਲਕੁਲ ਖਸਤਾ ਹੋ ਚੁੱਕੀ ਹੈ, ਨਾ ਇਹਦੀ ਰਿਪੇਅਰ ਹੋ ਰਹੀ ਹੈ। ਦੇਖੋ ਹਾਲਾਤ ਬਹੁਤ ਮਾੜੇ ਨੇ, ਜਿਹੜੇ ਲੈਂਟਰ ਵੀ ਝੜ ਰਿਹਾ ਕਈ ਜਗ੍ਹਾ ਤੇ, ਜੋ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਜਿਹੜੇ ਵੱਡੇ ਸਵਾਲ ਸਰਕਾਰ ਦੇ ਲਈ ਵੀ ਖੜੇ ਹੁੰਦੇ ਨੇ ਤੇ ਵੱਡੇ ਨੁਕਸਾਨ ਵੀ ਹੋ ਸਕਦੇ ਹੈ। ਇਮਾਰਤ ਦੀ ਖਸਤਾ ਹਾਲਤ ਹੋ ਚੁੱਕੀ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਨੁਕਸਾਨ ਹੋ ਸਕਦੇ ਹੈ ਤੇ ਸਰਕਾਰ ਦੇ ਵੱਲੋਂ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਕਿਸ ਤਰ੍ਹਾਂ ਦੇਖਦੇ ਹੋ?
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਤੇ ਮੈਂ ਤੁਹਾਡੇ ਧਿਆਨ 'ਚ ਇਹ ਚੀਜ਼ ਲਿਆਉਣਾ ਚਾਹੁੰਦਾ ਹਾਂ ਵੀ ਇਹ ਜਿਹੜਾ ਬਿਜਲੀ ਘਰ, ਕੋਈ ਟਾਈਮ ਸੀਗਾ ਜਦ ਸਾਨੂੰ ਅੱਸੀ ਤੋਂ ਨੱਬੇ ਦੇ ਦੌਰ 'ਚ ਮਾਜਰੇ ਤੋਂ ਬਿਜਲੀ ਮਿਲਦੀ ਸੀ, ਔਰ ਉਹ ਵੀ ਬਾਰਾਂ ਬਾਰਾਂ ਅਠਾਰਾਂ ਅਠਾਰਾਂ ਘੰਟੇ ਵੀ ਨਹੀਂ ਆਉਂਦੀ ਸੀ, ਕਿਤੇ ਦੋ ਚਾਰ ਘੰਟੇ ਆਣੀ ਹੈ।
ਹੂੰ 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 ਹੂੰ
ਫਿਰ ਸਾਨੂੰ ਪੁਲ ਤੇ ਉੱਥੇ ਜਾਮ ਲਾ ਕੇ ਬੈਠਣਾ ਪੈਂਦਾ ਸੀ, ਇੱਕੋ ਪੁਲ ਸੀ ਮੇਨ, ਤੇ ਬੜੀ ਜਦੋਜਹਿਦ ਕੀਤੀ।
ਹੂੰ ਹੂੰ
ਚਲੋ ਉਹ ਤੋਂ ਬਾਅਦ ਅਸੀਂ ਹਿੰਮਤ ਕਰਕੇ ਇਹ ਜਿਹੜਾ ਹੈ ਸਾਡੀ ਪੰਚਾਇਤ ਨੇ ਉਸ ਟਾਈਮ ਉੱਨੀ ਸੌ ਬਾਨਵੇਂ ਤਰਾਨਵੇਂ 'ਚ ਇਹ ਮਤਾ ਪਾ ਕੇ ਦਿਆ ਸੀ ਵੀ ਸਬ ਸਟੇਸ਼ਨ ਇੱਥੇ ਬਿਜਲੀ ਦਾ ਸਰਕਾਰ ਨੇ ਅਲਾਟ ਕਰਤਾ ਸੀਗਾ, ਔਰ ਉਹ ਬਣਨ ਨਾਲ ਇਲਾਕੇ ਨੂੰ ਕਾਫੀ ਫਾਇਦਾ ਹੋਣਾ ਸੀ।
ਹੂੰ ਇਹਨਾਂ ਨੂੰ ਦਿਖਾ ਦਿਓ। ਹੂੰ ਹੂੰ
ਸਭ ਤੋਂ ਜ਼ਿਆਦਾ ਫਾਇਦਾ ਸੀ ਵੀ ਮੁੱਲਾਂਪੁਰ ਨੂੰ, ਮੁੱਲਾਂਪੁਰ ਦੀ ਜ਼ਮੀਨ ਦਈ ਸੀ ਪੰਚਾਇਤ ਨੇ ਵੀ ਚੌਵੀ ਘੰਟੇ ਮੁੱਲਾਂਪੁਰ ਨੂੰ ਸਪਲਾਈ ਮਿਲੇਗੀ।
ਹੂੰ ਬਿਜਲੀ ਆਉਂਦੀ।
ਪਰ ਉਹ ਕਿਤੇ ਨਾ ਕਿਤੇ ਉਹ ਇਸ ਟਾਈਮ ਵੀ ਅਸੀਂ ਸੁਪਨਿਆਂ 'ਚ ਹੀ ਦੇਖ ਰਹੇ ਹਾਂ।
ਹੂੰ ਹੂੰ
ਹਾਲਾਤ ਤੁਸੀਂ ਵੀ ਦੇਖਦੇ ਹੋ, ਲਾਈਟ ਜਾਂਦੀ ਹੈ ਤਾਂ ਕਈ ਘੰਟੇ ਨਹੀਂ ਆ ਪਾਉਂਦੀ, ਉਹਦੇ ਵੀ ਰੀਜ਼ਨ ਹੈ, ਮੈਂ ਦੱਸਦਾ ਤੁਹਾਨੂੰ।
ਹੂੰ ਹੂੰ
ਤੇ ਇਹ ਉਸ ਟਾਈਮ ਇਹ ਬਿਜਲੀ ਘਰ ਬਣੇ ਤਿਆਰ ਹੋ ਗਿਆ ਸੀ ਔਰ ਕੋਈ ਉਦਘਾਟਨ ਕਰਨ ਲਈ ਵੀ ਨਹੀਂ ਆ ਰਿਹਾ ਸੀ।
ਅੱਛਾ।
ਤੇ ਫਿਰ ਮੈਂ ਉਹਨਾਂ ਨੂੰ, ਐਕਸੀਅਨ ਸਾਹਿਬ ਸੀਗੇ ਐਸ ਕੇ ਅਗਰਵਾਲ ਜੀ, ਉਹਨਾਂ ਨੂੰ ਰਿਕੁਐਸਟ ਕੀਤੀ, ਉਰੇ ਦਾ ਸਟਾਫ ਸੀ ਸਾਰਾ, ਔਰ ਮੈਂ ਖੁਦ ਆਪਣੇ ਹੱਥਾਂ ਨਾਲ ਇਹ ਬਿਜਲੀ ਘਰ ਦਾ ਉਦਘਾਟਨ ਉਸ ਟਾਈਮ ਕਰਿਆ ਸੀ।
ਹੂੰ ਹੂੰ
ਮੇਰੇ ਕੋਲ ਪੁਰਾਣੀ ਫੋਟੋਗ੍ਰਾਫਸ ਵੀ ਪਈਆਂ, ਕਿਤੇ ਨਾ ਕਿਤੇ ਮੈਂ ਉਹ ਵੀ ਪੇਸ਼ ਕਰ ਦੇਣੀਆਂ।
ਹੂੰ
ਤੇ ਸਾਨੂੰ ਤਾਂ ਇਹ ਸੀ ਵੀ ਚਲੋ ਇਲਾਕੇ ਦਾ ਫਾਇਦਾ ਹੋ ਗਿਆ। ਛੇ ਗ੍ਰਿਡ ਇੱਥੋਂ ਚੱਲੇ ਸੀਗੇ ਮੁੱਲਾਂਪੁਰ ਦੇ ਨਾਲ, ਰਤਵਾੜਾ, ਆਸ-ਪਾਸ ਦੇ ਹੋਰ ਜਿੰਨੇ ਵੀ।
ਹੂੰ ਹੂੰ
ਔਰ ਅੱਜ ਇਹ ਹਾਲਾਤ ਹੋ ਗਏ ਵੀ ਇਹ ਮੇਰੇ ਖਿਆਲ ਤੀਹ ਪੈਂਤੀ ਸਾਲ 'ਚ ਬਿਲਡਿੰਗ ਖੰਡਰ ਹੋ ਗਈ ਹੈ।
ਹੂੰ
ਔਰ ਦੇਖੋ ਕੋਈ ਛੱਤ ਇਹੀ ਜਿਹੀ ਨਹੀਂ ਹੈ ਜਿੱਥੇ ਚਾਹੇ ਐਸ ਡੀ ਓ ਸਾਹਿਬ ਦਾ ਰੂਮ ਹੈ, ਚਾਹੇ ਰਿਕਾਰਡ ਰੂਮ ਹੈ, ਚਾਹੇ ਜੇਈ ਸਾਹਿਬ ਦਾ ਹੈ, ਚਾਹੇ ਆਰ ਏ ਸਾਹਿਬ ਦਾ ਹੈ, ਕੈਸ਼ੀਅਰ ਦਾ ਸਟੋਰ ਹੈ।
ਹੂੰ ਹੂੰ
ਦੇਖੋ ਸ਼ੈੱਡਾਂ 'ਚ ਦਫ਼ਤਰ ਸਟੋਰ ਬਣੇ ਹੈ, ਤਾਂ ਕੋਈ ਤਰੱਕੀ ਨਹੀਂ ਹੋ ਪਾਈ।
ਹੂੰ ਹੂੰ ਬਿਲਕੁਲ।
ਸਭ ਤੋਂ ਬੜਾ ਇਹ ਹੈ ਵੀ ਬਿਜਲੀ ਘਰ ਦਾ ਆਪਣਾ ਹੀ ਕਰੰਟ ਜਿਹੜਾ ਹੈ ਉਹ ਖਤਮ ਹੋਣ ਦੇ ਕਗਾਰ 'ਤੇ ਖੜ੍ਹ ਗਿਆ, ਹਾਲਾਤ ਇਹ ਹੋ ਗਏ ਕਿ ਕਿਸੇ ਵੀ ਟਾਈਮ ਇਹ ਦੇਖੋ ਬਿਲਡਿੰਗ ਨੁਕਸਾਨ ਹੋ ਸਕਦਾ ਜੇ ਤੁਸੀਂ ਮੇਨਟੇਨ ਨਹੀਂ ਕਰੋਗੇ ਜਾਂ ਇਹਦੀ ਰੱਖ ਰਖਾਅ ਨਹੀਂ ਠੀਕ ਹੋਏਗਾ ਤਾਂ ਕਿਤੇ ਨਾ ਕਿਤੇ ਜਾ ਕੇ ਗਿਰ ਵੀ ਸਕਦੀ ਹੈ।
ਹੂੰ ਸਾਹਮਣੇ ਖਤਮ ਹੋ ਰਿਹਾ ਹੈ। ਹੂੰ ਹੂੰ ਦੇਖੋ। ਹੂੰ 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 ਹੂੰ
ਉਹਦੇ ਨਾਲ ਪਹਿਲਾਂ ਤਾਂ ਸਟਾਫ ਦਾ ਹੀ ਨੁਕਸਾਨ ਬਹੁਤ ਜ਼ਰੂਰੀ ਹੈ।
ਅੱਛਾ ਦੇਖੋ। ਹੂੰ
ਉਹਨਾਂ ਦੀ ਦੇਖੋ ਜਿਨ੍ਹਾਂ ਨੇ ਹਰ ਟਾਈਮ ਇੱਥੇ ਉਹ ਆ ਰਹੇ ਹੈ, ਖਪਤਕਾਰ ਆ ਰਹੇ, ਉਹਨਾਂ ਦੀ ਸੁਣਾਈ ਕਰਨੀ ਹੈ, ਕੋਈ ਦਾ ਕੋਈ ਕੰਮ ਹੈ ਕਿਸੇ ਦਾ।
ਰਹਿਣਾ ਹੈ। ਹੂੰ ਹੂੰ ਹੂੰ
ਸੋ ਇਹ ਚੀਜ਼ਾਂ ਮੇਰੇ ਜ਼ਿਹਨ 'ਚ ਆਈਆਂ, ਮੈਂ ਦੇਖਿਆ ਅਤੇ ਮੈਂ ਅੱਜ ਹੀ ਮੁੱਖ ਮੰਤਰੀ ਜੀ ਨੂੰ ਮੇਲ 'ਤੇ ਵੀ ਪਾਤਾ, ਬਿਜਲੀ ਮੰਤਰੀ ਜੀ ਨੂੰ, ਐਮ ਐਲ ਏ ਨੂੰ ਅਤੇ ਸਾਰਿਆਂ ਨੂੰ ਪਾਤਾ।
ਹੂੰ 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 ਹੂੰ
ਮੈਂ ਤੁਹਾਨੂੰ ਡਿਟੇਲ ਉਹਦੀ ਕਾਪੀ ਵੀ ਦੇਵਾਂਗਾ, ਕਿਉਂਕਿ ਇਹ ਫਿਰ ਅਸੀਂ ਮੈਨੂੰ ਉਦੋਂ ਹੀ ਉਹਨਾਂ ਨੇ ਕਿਹਾ ਸੀ ਐਕਸੀਅਨ ਸਾਹਿਬ ਨੇ ਵੀ ਤੁਸੀਂ ਕੰਮ ਹੋਰ ਕਰਵਾ ਲਓ, ਵੀ ਇੱਥੇ ਸਬ ਡਿਵੀਜ਼ਨ ਆਫਿਸ ਬਣਵਾ ਲਓ, ਤੁਹਾਨੂੰ ਤਾਂ ਫਾਇਦਾ ਹੋਏਗਾ।
ਹੂੰ ਹੂੰ ਹੂੰ
ਨਹੀਂ ਮੋਹਾਲੀ ਜਾਣਾ ਪੈਂਦਾ ਸੀ ਛੋਟੇ ਛੋਟੇ ਕੰਮਾਂ ਲਈ ਵੀਹ ਕਿਲੋਮੀਟਰ ਦੇ, ਔਰ ਪੂਰੀ ਦਿਹਾੜੀ ਖ ਖਤਮ ਹੁੰਦੀ ਸੀ।
ਹੂੰ ਹੂੰ
ਕਿਸੇ ਦਾ ਬਿੱਲ ਵੀ ਠੀਕ ਹੋਣਾ, ਉਹ ਅਗਲਾ ਜਾਂ ਤਾਂ ਕਿਸੇ ਨੂੰ ਪੈਸੇ ਦਿੰਦਾ ਸੀ ਵੀ ਮੇਰਾ ਠੀਕ ਕਰਾਇਆ, ਜਾਂ ਫਿਰ ਆਪ ਜਾਣ ਦੀ ਉਹ ਨਹੀਂ ਪੂਰਾ।
ਹੂੰ ਹੂੰ
ਸੋ ਅਸੀਂ ਸਾਰੀ ਉਹ ਕੀਤੀ। ਮੈਂ ਕੈਪਟਨ ਅਮਰਿੰਦਰ ਚੀਫ ਮਿਨਿਸਟਰ ਸੀਗੇ, ਇੱਥੇ ਸਕੂਲ ਦਾ ਉਦਘਾਟਨ ਵੀ ਕਰਨ ਆਏ ਸੀ।
ਹੂੰ ਹੂੰ
ਉਹ ਤੋਂ ਬਾਅਦ ਫਿਰ ਮੈਂ ਉਹਨਾਂ ਕੋਲ ਉੱਥੇ ਗਿਆ, ਜਾ ਕੇ ਰਿਟਨ ਰਿਕੁਐਸਟ ਦਿੱਤੀਆਂ ਕਈ।
ਹੂੰ
ਮੈਂ ਕਿਹਾ ਜੀ ਇੱਥੇ ਸਬ ਡਿਵੀਜ਼ਨ ਬਣਾਈ ਜਾਵੇ, ਸਬ ਸਟੇਸ਼ਨ ਦਾ ਬਣ ਗਿਆ।
ਹੂੰ
ਉਹ ਉਹਨਾਂ ਨੇ ਫਿਰ ਚੀਫ ਇੰਜੀਨੀਅਰ ਅਗਰਵਾਲ ਸਾਹਿਬ ਸੀਗੇ ਉਸ ਟਾਈਮ, ਉਹਨਾਂ ਨੂੰ ਬੁਲਾਇਆ ਮੇਰੇ ਸਾਹਮਣੇ, ਪ੍ਰਿੰਸੀਪਲ ਸੈਕਟਰੀ ਸੀਗੇ, ਤੇ ਉਹਨਾਂ ਨੂੰ ਕਿਹਾ ਵੀ ਇਹਨਾਂ ਦਾ ਨੰਬਰ ਲਗਾਓ ਵੀ ਜ਼ਰੂਰਤ ਹੈ ਇਲਾਕੇ 'ਚ, ਕਿਉਂਕਿ ਮੈਂ ਸਾਰਾ ਡਾਟਾ ਪੇਸ਼ ਕਰਿਆ।
ਹੂੰ ਹੂੰ ਹੂੰ
ਮੈਂ ਕਿਹਾ ਜੀ ਇੰਨੇ ਹਜ਼ਾਰ ਕਨੈਕਸ਼ਨ ਚੱਲ ਰਹੇ ਘਰੇਲੂ, ਇੰਨੇ ਟਿਊਬਵੈੱਲ, ਇੰਨੇ ਕਮਰਸ਼ੀਅਲ, ਵੀ ਸਾਨੂੰ ਬੜੀ ਪ੍ਰੋਬਲਮ ਹੈ ਇਲਾਕੇ।
ਕੁੱਲ ਮਿਲਾ ਕੇ ਮਤਲਬ ਕਿ ਹੂੰ
ਉਹ ਮਨਜ਼ੂਰ ਹੋ ਗਿਆ ਦੋ ਹਜ਼ਾਰ ਪੰਜ 'ਚ ਇਹਦਾ, ਸਾਡੇ ਚੇਅਰਮੈਨ ਵਾਈ ਐਸ ਰਤੜਾ ਜੀ ਨੇ ਇਹਦਾ।
ਜਿਹੜਾ ਹੂੰ ਉਦਘਾਟਨ ਕੀਤਾ।
ਹਾਂ, ਇਹ
ਅੱਛਾ, ਮੌਕੇ ਦੀਆਂ ਤਸਵੀਰਾਂ ਦਿਖਾਉਂਗੇ ਵੀ ਕਿਆ ਜਿਹੜਾ ਹਾਲ ਹੈ ਇਸ ਬਿਲਡਿੰਗ ਦਾ?
ਮੌਕੇ ਦੀਆਂ ਤਸਵੀਰਾਂ ਦਾ ਆਜੋ ਦੇਖ ਦੇਖ ਲਓ, ਆਜੋ ਆਜੋ।
ਆਹ ਦੇਖੋ, ਹੂੰ ਨਾਲੇ ਨਾਲ ਬੋਲੀ
ਹਾਂ ਹਾਂ ਇਹ ਤੇ ਆਹ ਦੇਖੋ, ਸਾਰੀ ਐਂਟਰੈਂਸ ਤੇ ਹੀ ਦੇਖ ਲਓ ਕਿੰਨਾ ਬੁਰਾ ਹਾਲ ਹੈ, ਪਾਣੀ ਤਿਪਕ ਰਿਹਾ।
ਹੂੰ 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 ਇਹ ਦੇਖੋ ਜੀ। ਹੂੰ ਅੰਦਰ ਆ ਜਾਓ।
ਆਹ ਦੇਖੋ ਛੱਤਾਂ, ਆਹ ਦੇਖੋ ਕਿਸ ਤਰ੍ਹਾਂ ਪਾਣੀ ਹੀ ਪਾਣੀ ਆ, ਰਿਕਾਰਡ ਵੀ ਪਿਆ ਤੇ ਹੋਰ ਸਾਰਾ ਇੱਧਰਲੇ ਉਹ ਤੁਸੀਂ ਕਵਰ ਹੀ ਕਰ ਲਿਆ ਬਿਜਲੀ ਘਰ ਦਾ।
ਹੂੰ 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 ਇੰਨਾ ਕੁ ਨਹੀਂ ਰੱਖਣਾ ਹੁੰਦਾ। ਹੂੰ ਹੂੰ
ਇਸ ਟਾਈਮ ਮੇਰੇ ਖਿਆਲ ਜੋ ਮੇਰੀ ਨੌਲੇਜ ਹੈ ਵੀ ਸੋਲਾਂ ਸਤਾਰਾਂ ਫੀਡਰ ਇਸ ਟਾਈਮ ਚੱਲ ਰਹੇ, ਇਹਨਾਂ ਬਾਰਾਂ ਤੇਰਾਂ ਤੱਕ ਫਰਕ ਕਰ ਰਿਹਾ।
ਹੂੰ ਅੱਛਾ ਦੇਖੋ, ਐਡਾ ਰਿਕਾਰਡ ਇੱਥੇ ਇੱਥੇ ਐਡਾ ਰਿਕਾਰਡ ਪਿਆ ਇਹ ਦੇਖੋ, ਇਹ ਫਾਈਲਾਂ ਹੀ ਫਾਈਲਾਂ ਪਈ ਆ, ਲੋਕਾਂ ਦੀ ਫਾਈਲਾਂ। ਜੇ ਕੋਈ ਨੁਕਸਾਨ ਜਿਹੜਾ ਹੋ ਗਿਆ ਇਹਨਾਂ ਦਾ ਤਾਂ ਕਿਤੇ ਨਾ ਕਿਤੇ ਬਹੁਤ ਵੱਡਾ ਘਾਟਾ ਪਵੇਗਾ।
ਉਹਦਾ ਮੈਂ ਦੱਸਦਾ ਵੀ ਇਹ ਅਸੀਂ ਤਾਂ ਬਹੁਤ ਵਾਰ ਲਿਖ ਕੇ ਦੇ ਲਿਆ ਸਰਕਾਰ ਨੂੰ, ਬਿਜਲੀ ਡਿਪਾਰਟਮੈਂਟ ਨੂੰ, ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਨੂੰ ਕਿ ਇਹ ਬਿਲਡਿੰਗ ਜਿਹੜੀ ਐਕਸਟੈਂਡ ਕਰੀ ਜਾਵੇ, ਬਲਕਿ ਪਾਵਰ ਸਟੇਸ਼ਨ ਬਣਾਓ ਇੱਥੇ, ਪਾਵਰ ਕਲੋਨੀ ਹੋਵੇ, ਜਿਸ ਤਰ੍ਹਾਂ ਰੋਪੜ 'ਚ ਆ ਪਾਵਰ ਕਲੋਨੀ, ਇੱਥੇ ਹੀ ਬਣੇ।
ਹੂੰ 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 ਹੂੰ
ਉਹ ਸਾਰੀ ਸੁਵਿਧਾਵਾਂ, ਸਾਰੇ ਅਫਸਰ, ਚਾਹੇ ਐਸਸੀ ਸਾਹਿਬਾਨ ਹੈ, ਚਾਹੇ ਐਕਸੀਅਨ ਸਾਹਿਬਾਨ ਹੈ, ਚਾਹੇ ਐਸਡੀਓ ਹੈ, ਜਿਨ੍ਹਾਂ ਦਾ ਉਹਨਾਂ ਦਾ ਬਕਾਇਦਾ ਇੱਥੇ ਰਿਹਾਇਸ਼, ਆਫਿਸ ਸਾਰੇ ਬਣੇ ਹੋਣ।
ਹੂੰ ਹੂੰ
ਬਹੁਤ ਵੱਡਾ ਏਰੀਆ ਹੋ ਗਿਆ ਨੌ ਚੰਡੀਗੜ੍ਹ, ਕੋਈ ਛੋਟਾ ਜਿਹਾ ਨਹੀਂ ਹੈ।
ਹੂੰ
ਔਰ ਸਤਾਰਾਂ ਫੀਡਰਾਂ ਦੀ ਜਿਹੜੀ ਕਪੈਸਿਟੀ ਹੈ ਇਸ ਟਾਈਮ, ਬਾਰਾਂ ਤੇਰਾਂ ਵਰਕਿੰਗ ਹੈ, ਤੇ ਉਹ ਕਈ ਵਾਰੀ ਬਹੁਤ ਵਾਰ ਓਵਰਲੋਡ ਹੋ ਲਿਆ, ਟਰਾਂਸਫਾਰਮਰ ਵੀ ਵੱਡੇ ਚੇਂਜ ਹੋਏ ਆ।
ਹੂੰ ਹੂੰ ਠੀਕ ਆ ਰਹੀ ਹੈ। ਹੂੰ
ਅਸੀਂ ਤਾਂ ਮੰਗ ਕੀਤੀ ਹੈ ਵੀ ਦੋ ਸੌ ਵੀਹ ਕੇ ਵੀ ਦੇ ਇੱਥੇ ਬਲਕਿ ਦੋ ਸਟੇਸ਼ਨ ਬੜੇ ਹੋਣੇ ਚਾਹੀਦੇ ਹੈਂ, ਜੋ ਇੱਥੇ ਦੀ ਰਿਕੁਆਇਰਮੈਂਟ ਹੈ ਹੁਣ, ਤੇ ਕਿੰਨਾ ਇਲਾਕਾ ਵੱਡਾ ਹੋ ਗਿਆ, ਕਿੰਨੀ ਉਹ ਹੈ।
ਹੂੰ ਨਾ ਜਿਸ ਤਰੀਕੇ ਜਿਸ ਤਰੀਕੇ ਹੂੰ ਹੂੰ ਹੂੰ
ਸੋ ਬਹੁਤ ਮੰਗਾਂ ਹੈ ਇਹ। ਫਿਰ ਅਸੀਂ ਉਸ ਟਾਈਮ ਵੀ ਵਾਈ ਐਸ ਰਤੜਾ ਜੀ ਤੋਂ ਇਹ ਉਹਨਾਂ ਨੇ ਮਨਜ਼ੂਰ ਕਰਕੇ ਉਹਦਾ ਉਦਘਾਟਨ ਕਰਿਆ ਸੀ ਦੋ ਹਜ਼ਾਰ ਪੰਜ ਦੇ ਵਿੱਚ।
ਹੂੰ ਠੀਕ ਹੈ।
ਤਾਂ
ਅੱਛਾ ਅੱਛਾ ਇਹ ਦੱਸੋ ਜੀ, ਜਿਸ ਤਰ੍ਹਾਂ ਹੁਣ ਲਗਾਤਾਰ ਜਿਹੜੇ ਇਹ ਵੀਹ ਤੀਹ ਤੋਂ ਪੈਂਤੀ ਸਾਲ ਤੁਸੀਂ ਕਹਿੰਦੇ ਹੈ, ਤੇ ਇਹਦਾ ਉਸ ਤੋਂ ਬਾਅਦ ਕਦੇ ਮੇਨਟੇਨੈਂਸ ਸਰਕਾਰ ਦੇ ਵੱਲੋਂ ਇਹਦਾ ਕੀਤਾ ਗਿਆ ਹੈ ਕਿ ਇਸੇ ਤਰ੍ਹਾਂ ਹੀ ਉਹੀ ਬਿਲਡਿੰਗ ਹੈ, ਕੋਈ ਰਿਪੇਅਰ ਵਗੈਰਾ ਨਹੀਂ ਹੋਈ ਹੈ?
ਦੇਖੋ ਜੀ, ਇਹ ਅੰਕੜੇ ਤਾਂ ਬਿਜਲੀ ਵਿਭਾਗ ਦੇ ਸਕਦਾ, ਉਹਨਾਂ ਦੀ ਬਿਲਡਿੰਗ ਹੈ, ਉਹਨਾਂ ਦੀ ਪ੍ਰਾਪਰਟੀ ਹੈ, ਵੀ ਕੀ ਕੀ ਕਿਸ ਕਿਸ ਟਾਈਮ ਕੀ ਕੀ ਸੁਧਾਰ ਹੋਇਆ।
ਹਾਂ। ਹੂੰ ਹੂੰ
ਪਰ ਜੋ ਮੌਜੂਦਾ ਹਾਲਾਤ ਦੇਖ ਕੇ ਮੈਂ ਇੱਕਦਮ ਸ਼ੌਕ ਗਿਆ ਵੀ ਇਹ ਸਾਰਿਆਂ ਲਈ ਖਤਰਾ ਹੈ, ਡਿਪਾਰਟਮੈਂਟ ਦੇ ਸਾਰੇ ਸਟਾਫ ਲਈ, ਆਉਣ ਵਾਲਿਆਂ ਲਈ, ਤੁਹਾਡੇ ਲਈ, ਸਾਰਿਆਂ ਲਈ।
ਹੂੰ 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 ਅੱਛਾ, ਪਹਿਲਾਂ ਵੀ ਇਸ ਤਰ੍ਹਾਂ ਦਾ ਤੁਸੀਂ ਜਿਹੜਾ ਇਹ ਦੇਖਿਆ ਇਹ ਤਸਵੀਰਾਂ ਵੀ ਇਸ ਤਰ੍ਹਾਂ ਦਾ ਜਿਹੜਾ ਦੇਖਿਆ ਵੀ ਪਹਿਲਾਂ ਬਰਸਾਤਾਂ ਦੇ ਵਿੱਚ, ਕਿ ਇਸੀ ਵਾਰੀ ਇਹ ਜਿਹੜਾ ਹੂੰ ਹੁਣ ਜ਼ਿਆਦਾ ਹੋ ਗਿਆ?
ਪਹਿਲਾਂ ਘੱਟ ਸੀਗਾ, ਬਹੁਤਾ ਤਾਂ ਨਹੀਂ ਆ, ਪਰ ਇਸ ਵਾਰੀ ਤਾਂ ਹੱਦ ਹੀ ਹੋ ਗਈ ਹੈ ਜੋ ਛੱਤਾਂ ਦਾ ਹਾਲਾਤ ਹੈ ਇੱਥੇ।
ਹੂੰ
ਬਲਕਿ ਇਹਨਾਂ ਦੀ ਰਿਹਾਇਸ਼ੀ ਉਹ ਬਣਨੇ ਚਾਹੀਦੇ ਆ ਸਾਰਿਆਂ ਦੇ।
ਹੂੰ ਹੂੰ
ਜੇ ਸਭ ਤੋਂ ਬੜੀ ਗੱਲ ਹੈ ਵੀ ਇੱਥੇ ਰਾਤ ਲਈ ਮੇਨਟੇਨੈਂਸ ਸਟਾਫ ਦੀ ਕੋਈ ਜ- ਉਹ ਨਹੀਂ ਹੈਗੀ ਹੈ ਅਵੇਲੇਬਿਲਟੀ।
ਹੂੰ।
ਪਿਛਲੀ ਵਾਰੀ ਅਸੀਂ ਬਹੁਤ ਵਾਰ ਅਸੀਂ ਇੱਥੇ ਫੋਨ ਕਰਨਾ ਤਾਂ ਉਹ ਕਹਿੰਦੇ ਜੀ ਵੀ ਨਾਈਟ ਡਿਊਟੀ ਤੇ ਸਾਡੇ ਲਈ ਕੋਈ ਪ੍ਰਬੰਧ ਨਹੀਂ ਹੈ।
ਹੂੰ
ਜੇ ਕੋਈ ਫਾਲਟ ਪੈਂਦਾ ਹੈ ਦਿਨ 'ਚ ਵੀ ਹੋਰ ਵੀ, ਕਿਉਂਕਿ ਪੁਰਾਣਾ ਜਿੰਨਾ ਵੀ ਸਟਾਫ ਹੈ ਵੀ ਪੱਚੀ ਤੀਹ ਸਾਲ 'ਚ ਉਹ ਉਹ ਸਾਰਾ ਅ, ਇੱਥੋਂ ਰਿਟਾਇਰ ਹੋ ਕੇ ਚਲੇ ਗਏ ਤੇ ਉਹ- ਉਹ ਨਵਾਂ ਕੋਈ ਭਰਤੀ ਨਹੀਂ ਹੈ, ਟੈਂਪਰੇਰੀ ਹੈਗੇ ਆ।
ਹੂੰ ਹੂੰ
ਏਰੀਆ ਬਹੁਤ ਵੱਡਾ ਹੈ, ਸਟਾਫ ਬਿਲਕੁਲ ਥੋੜਾ ਜਿਹਾ ਹੀ ਹੈ।
ਹਾਂ, ਕਿਉਂਕਿ
ਸੋ ਅਸੀਂ ਅਸੀਂ ਉਹ ਵੀ ਲਿਖ ਕੇ ਬਹੁਤ ਵਾਰ ਦੇ ਕੇ ਕਰ ਲਿਆ, ਹੁਣ ਵੀ ਮੈਂ ਭੇਜਿਆ ਸਰਕਾਰ ਨੂੰ, ਤਾਂ ਕਿਤੇ ਨਾ ਕਿਤੇ ਸਰਕਾਰ ਨੂੰ ਇਹਦੇ ਤੇ ਉਹ ਦੇਣਾ ਪਏਗਾ।
ਅੱਛਾ, ਜਿਹੜੀ ਹੂੰ
ਵੱਡੀ ਬਣਾਈ ਹੋਈ ਹੈ ਤੇ ਮੈਂ ਇਹਦੀ ਸਾਰੀ ਡਿਟੇਲ ਤੁਹਾਨੂੰ ਵੀ ਦਊਂਗਾ।
ਹੂੰ
ਮੈਂ ਕਰਕੇ ਕਾਰਵਾਈ ਪਾਤੀ ਹੈ, ਮੇਲ ਮੇਲ ਵੀ ਪਾਤੀ ਹੈ।
ਹੂੰ
ਇਹ ਸਾਰਾ ਕੁਝ ਕਰ ਰਹੇ ਆ ਅਸੀਂ, ਕੱਲੀ ਕੱਲੀ ਚੀਜ਼ ਫੈਕਟ ਤੇ ਹੈ।
ਹੂੰ
ਇਹ ਗੱਲਾਂ ਫੈਕਟ ਹੈ, ਕਿਉਂਕਿ ਅਸੀਂ ਖੁਦ ਆਪਣੇ ਹੱਥੀਂ ਇਹ ਚੀਜ਼ ਕੀਤੀ ਹੋਈ ਹੈ, ਸਾਨੂੰ ਸਾਰਾ ਪਤਾ ਹੈ ਵੀ ਇਹ ਚੀਜ਼ ਦੀ ਘਾਟ ਮਹਿਸੂਸ ਹੋਈ ਹੈ। ਤਾਂ ਹੀ ਹੁਣ ਦੇਖੋ ਇਲਾਕੇ ਤਾਂ ਸਾਰੇ ਹੈ, ਮੈਂ ਕੋਈ ਲੀਡਰੀ ਨਹੀਂ ਚਮਕਾਣੀ, ਮੈਂ ਤਾਂ ਲੋਕਾਂ ਦੇ ਸੇਵਕ ਹਾਂ, ਅ, ਜਨਤਾ ਦੀ ਆਵਾਜ਼ ਪਹੁੰਚਾਣੀ ਹੈ, ਤੁਹਾਡੇ ਮਾਧਿਅਮ ਨਾਲ ਪਹੁੰਚਾਣੀ ਹੈ ਤਾਂ ਕਿ ਸਰਕਾਰ ਤੱਕ ਇਹ ਪਹੁੰਚੇ, ਪ੍ਰੋਪਰ ਇੱਥੇ ਉਹ ਹ- ਬਣਨਾ ਚਾਹੀਦਾ।
ਬਿਲਕੁਲ
ਔਰ ਜਿਹੜੀ ਸਾਨੂੰ ਸਭ ਤੋਂ ਬੜੀ ਸਮੱਸਿਆ ਵੀ ਸਾਡੀ ਜਿਹੜੀ ਹੈ ਘਰ 'ਚ ਅ, ਜ਼ਮੀਨ ਦੇਣ ਤੋਂ ਬਾਅਦ ਕਰੋੜਾਂ ਰੁਪਏ ਦੀ ਜ਼ਮੀਨ ਹੈ ਇਹ, ਤੇ ਬਿਜਲੀ ਚੌਵੀ ਬਾਈ ਸੱਤ ਜਿਹੜੀ ਮਿਲਣੀ ਚਾਹੀਦੀ ਸੀ ਉਹ ਕਿਤੇ ਬਹੁਤ ਦੂਰ ਹੈ।
ਹੂੰ ਅੱਛਾ, ਇੱਕ ਸਮਝੌਤਾ ਹੋਇਆ ਸੀ ਜਦੋਂ ਤੁਸੀਂ ਜਿਸ ਟਾਈਮ ਇਹ ਜਿਹੜਾ ਬਿਜਲੀ ਘਰ ਬਣਿਆ ਸੀ, ਤਾਂ ਇੱਕ ਕੋਈ ਲਿਖਤੀ ਅ, ਸਮਝੌਤਾ ਵੀ ਹੋਇਆ ਸੀ ਜਿਹੜਾ ਚੌਵੀ ਘੰ- ਹਾਂ
ਨਾਲ ਹੋਇਆ ਸੀ, ਪੰਚਾਇਤ ਨਾਲ। ਪੰਚਾਇਤ ਨੂੰ ਇਹੀ ਉਹਨਾਂ ਨੇ ਆਸ਼ਵਾਸਨ ਦਿਆ ਸੀ ਉਹਦਾ ਅਫਸਰਾਂ ਨੇ ਵੀ ਅਸੀਂ ਤੁਹਾਨੂੰ ਸਭ ਤੋਂ ਪਹਿਲਾਂ ਮੁੱਲਾਂਪੁਰ ਨੂੰ ਫਾਇਦਾ ਹੋਏਗਾ ਚੌਵੀ ਬਾਈ ਸੱਤ।
ਹੂੰ
ਹਾਂ, ਪਰ ਨਹੀਂ, ਉਦੋਂ ਵੀ ਹਾਲਾਤ ਕੁਛ ਹੁੰਦੇ ਸੀ, ਚਲੋ ਕੁਛ ਟਾਈਮ 'ਚ ਵੀ ਸਾਨੂੰ ਰਿਲੀਫ ਵੀ ਮਿਲਦੀ ਸੀ ਵਿੱਚ, ਕਿਉਂਕਿ ਜਦ ਸ਼ੋਰ ਪੈਂਦਾ ਸੀ ਅਸੀਂ ਫਿਰ ਇਹਨਾਂ ਨੂੰ ਆ ਕੇ ਉਹੀ ਯਾਦ ਕਰਾਉਂਦੇ ਸੀ ਵੀ ਤੁਸੀਂ ਸਾਨੂੰ ਚੌਵੀ ਘੰਟੇ ਕਿਹਾ ਸੀ, ਘਰ 'ਚ ਜ਼ਮੀਨ ਦੇਣ ਦਾ ਫਾਇਦਾ ਇਹ ਤਾਂ ਨਹੀਂ ਵੀ ਸਾਨੂੰ ਬਿਜਲੀ ਉਹ ਨਾ ਮਿਲੇ ਤੇ ਕਈ ਕਈ ਘੰਟੇ ਕੱਟ ਲੱਗੇ ਫਿਰ ਉਹ।
ਹੂੰ ਹੂੰ ਦੇਖੋ, ਇਲਾਕੇ ਦੇ ਵਿੱਚ ਜਿਹੜਾ ਇਹ ਇਕੱਲਾ ਬਿਜਲੀ ਘਰ ਹੈ, ਇਸ ਦੇ ਅੰਡਰ ਜਿਹੜਾ ਬ- ਆਪਣਾ ਨਵਾਂ ਗਰੋਂ ਆਉਂਦਾ ਹੈ ਤੇ ਉਧਰ ਟਾਂਡਾ ਟਾਂਡੀ ਜਿਹੜੇ ਉਹ ਉਧਰ ਉਹਦੇ ਵਿੱਚ ਪੰਜ ਕੰਢੀ ਏਰੀਏ ਦੇ ਪੰਜ ਪਿੰਡ ਤੇ ਉਹ
ਫੀਡਰ ਚੱਲ ਰਹੇ ਆ ਜੀ ਇੱਥੇ, ਸਤਾਰਾਂ ਹੈ ਵੈਸੇ ਐਟ ਵਰਕਿੰਗ, ਮੇਰੇ ਖਿਆਲ ਬਾਰਾਂ ਦੇ ਕਰੀਬ ਤਾਂ ਹਰ ਟਾਈਮ ਚੱਲ ਰਹੇ ਆ।
ਹੂੰ
ਤੇ ਇਹ ਐਕਸਪੈਂਸ਼ਨ ਜਿਸ ਤਰ੍ਹਾਂ ਹੋਣੀ ਚਾਹੀਦੀ, ਜਿੰਨਾ ਉਹ ਹੋਣਾ ਚਾਹੀਦਾ, ਉਹ ਚੀਜ਼ ਹੋ ਨਹੀਂ ਪਾਈ ਹੈ।
ਹੂੰ
ਪਹਿਲਾਂ ਤਾਂ ਬਿਲਡਿੰਗ ਐਕਸਪੈਂਸ਼ਨ ਬਹੁਤ ਵੱਡੀ ਹੈ, ਜਿੱਥੇ ਕਿ ਸਾਰਾ ਸਟਾਫ, ਸਾਰੇ ਐਸਡੀਓ ਸਾਹਿਬ, ਬਲਕਿ ਐਕਸੀਅਨ ਸਾਹਿਬ ਦਾ ਵੀ ਇੱਥੇ ਦਫ਼ਤਰ ਹੋਵੇ, ਐਸਸੀ ਸਾਹਿਬ ਦਾ ਵੀ ਹੋਵੇ, ਪੂਰਾ ਏਰੀਆ ਇਹਨੂੰ ਕਵਰ ਕਰਨਾ ਦਾ ਅਹ, ਜੇ ਬੜੇ ਅਫਸਰ ਹੋਣਗੇ ਤਾਂ ਨੀਚੇ ਸਟਾਫ ਵੀ ਉਹਨਾਂ ਅਵੇਲੇਬਲ ਹੋਏਗਾ।
ਹੂੰ
ਤਾਂ ਹੁਣ ਉਹੀ ਹਾਲਾਤ ਤੋਂ ਜੋ ਚੀਜ਼ ਉਸ ਟਾਈਮ ਸ਼ੁਰੂ ਹੋਈ ਸੀ ਉਹੀ ਤੀਹ ਪੈਂਤੀ ਸਾਲ ਚ ਜਾ ਕੇ ਉੱਥੇ ਹੀ ਖੜੀ ਹੈ, ਬਲਕਿ ਬਦ ਤੋਂ ਬਦਤਰ, ਬਹੁਤ ਮਾੜੇ ਹੋ ਗਏ। ਸੋ ਇਹ ਹਾਲਾਤ ਹੈ।
ਹਾਲਾਤ
ਇਹ ਇਹ ਸਾਨੂੰ ਇੱਕ ਨਿਊ ਚੰਡੀਗੜ੍ਹ ਦਾ ਨਾਂ ਤਾਂ ਮਿਲ ਗਿਆ ਹੈ।
ਹੂੰ
ਔਰ ਨਿਊ ਚੰਡੀਗੜ੍ਹ ਦੇ ਹੀ ਸਾਰੇ ਡੀਐਲਐਫ ਦਾ, ਓਮੈਕਸ ਦਾ ਹੈ, ਕਾਸ਼ੀਆ ਦਾ, ਮਨੋਹਰ ਦਾ, ਪਤਾ ਨਹੀਂ ਕਿਹੜੇ ਕਿਹੜੇ, ਅਹ, ਮੈਂ ਕਹਿੰਦਾ ਵੀ ਇੰਨੇ ਫੀਡਰ ਇੱਥੇ ਇੱਥੋਂ ਚੱਲ ਰਹੇ ਆ ਉਹ ਹੈ, ਤੇ ਅਸੀਂ ਉਹੀ ਦੀਵੇ ਥੱਲੇ ਅੰਧੇਰੇ ਵਾਲਾ ਕੰਮ ਹੈ।
ਹੂੰ
ਸੋ
ਅੱਛਾ, ਕਿ ਕਿਸ ਤਰ੍ਹਾਂ ਦੀ ਜਿਹੜੀ ਹੁਣ ਜਿਹੜੀ ਤੁਸੀਂ ਮੰਗ ਰੱਖਣਾ ਚਾਹੁੰਦੇ ਬਿਜਲੀ ਘਰ ਨੂੰ ਲੈ ਕੇ? ਚਲੋ ਇਹ ਰਿਪੇਅਰ
ਮੰਗ ਤਾਂ ਦੇਤੀ ਹੈ ਜੀ, ਮੰਗਾਂ ਦਾ ਬਹੁਤ ਵਾਰ ਦੇ ਦੇ ਕੇ ਅਸੀਂ, ਮੈਂ ਮਤਲਬ ਚਾਲੀ ਬਿਆਲੀ ਸਾਲ ਚ ਮੰਗਾਂ ਹੀ ਦਿੱਤੀਆਂ। ਮੇਰੇ ਕੋਲ ਬੜੇ ਫਾਈਲਾਂ, ਜਿੰਨਾ ਕਾ ਰਿਕਾਰਡ ਹੈ ਇਸ ਤੋਂ ਚਾਰ ਗੁਣਾ ਰਿਕਾਰਡ ਤਾਂ ਮੇਰੇ ਕੋਲ ਪਿਆ, ਜਿਹੜਾ ਸਰਕਾਰ ਨਾਲ ਮੇਰਾ ਰਵੱਤਾ ਰਿਹਾ ਹੁਣ ਤੱਕ।
ਠੀਕ ਹੈ।
ਤੇ ਅਸੀਂ ਇਹਨੂੰ ਟਾਈਮ ਟੂ ਟਾਈਮ ਫਿਰ ਚੱਕਾਂਗੇ ਜਦ ਤੱਕ ਕੁਝ ਨਹੀਂ ਹੁੰਦਾ। ਅਸੀਂ ਸਰਕਾਰ ਨੂੰ ਵੀ ਨਹੀਂ ਬੈਠਣ ਦੇਣਾ ਟਿੱਕੇ, ਕਿਉਂਕਿ ਲੋਕਾਂ ਦੀ ਇਹ ਪ੍ਰਾਪਰਟੀ ਹੈ ਇੱਕ ਤਰ੍ਹਾਂ, ਤੇ ਉਹਨੂੰ ਹਾਂ, ਲੋਕਾਂ ਦੇ ਕੰਮ ਹੋਣੇ ਆ।
ਹੂੰ ਕੰਮ ਹੋਣੇ ਆ।
ਸੋ ਇਹ ਪਹਿਲ ਦੇ ਆਧਾਰ ਤੇ ਸਰਕਾਰ ਨੂੰ ਤਾਂ ਸੁਣਨਾ ਹੀ ਪਏਗਾ।
ਬਿਲਕੁਲ।
ਹੈਂ, ਜਦੋਂ ਤੱਕ ਉਹ ਨਹੀਂ ਸੁਣਨਗੇ, ਅਸੀਂ ਉਹਨਾਂ ਨੂੰ ਰਾਤ ਨੂੰ ਵੀ ਨਹੀਂ ਸੌਣ ਦੇਣਾ, ਦਿਨ ਨੂੰ ਵੀ ਨਹੀਂ।
ਹੂੰ
ਅਸੀਂ ਖੜਕਾਈ ਜਾਣਾ, ਟੈਲੀਫੋਨ ਵੀ ਖੜਕਾਵਾਂਗੇ। ਕਾਗਜ਼ੀ ਕਾਰਵਾਈ ਤਾਂ ਅਸੀਂ ਸਾਨੂੰ ਬਖਸ਼ਿਸ਼ ਵਿਸ਼ੇਸ਼ ਹੈ, ਇਹ ਮਹਾਰਤ ਫਾ- ਹਾਲਤ ਹੈ ਵੀ ਜਿੰਨਾ ਮਰਜ਼ੀ ਸਾਡੇ ਤੋਂ ਕਰਾ ਲਓ, ਪਰ ਮੈਂ ਇਹੀ ਰਿਕੁਐਸਟ ਕਰਾਂਗਾ ਸਰਕਾਰ ਨੂੰ, ਪੰਜਾਬ ਸਟੇਟ ਕਾਰਪੋਰ ਪਾਵਰ ਕਾਰਪੋਰੇਸ਼ਨ ਦੇ ਚੇਅਰਮੈਨ ਸਾਹਿਬ ਨੂੰ, ਬੜੇ ਅਫਸਰਾਂ ਨੂੰ ਵੀ ਇਹਦੇ ਵੱਲ ਧਿਆਨ ਦਿਓ ਥੋੜਾ ਜਿਹਾ ਔਰ ਇਹਨੂੰ ਜੋ ਸੁਵਿਧਾਵਾਂ ਹੋਣੀਆਂ ਚਾਹੀਦੀਆਂ ਅੱਜ ਦੇ ਟਾਈਮ 'ਚ।
ਹੂੰ, ਕਰੂੰਗੇ। ਠੀਕ ਹੈ।
ਡਿਜੀਟਲ ਜ਼ਮਾਨਾ ਆ ਗਿਆ, ਪਰ ਹਾਲਾਤ ਬੜੇ ਬਿਹਤਰ ਹੈ, ਇਸ ਲਈ ਪੰਜਾਬ ਸਰਕਾਰ ਨੂੰ ਕਰਨਾ ਹੀ ਪਏਗਾ।
ਮਾੜੇ ਠੀਕ ਹੈ ਜੀ।
ਬਿਜਲੀ ਮੰਤਰੀ ਜੀ ਨੂੰ, ਸਭ ਨੇ ਉਹਨਾਂ ਮੈਂ ਕੋਈ ਨਹੀਂ ਛੱਡਣਾ, ਮੈਂ ਸਭ ਨੂੰ ਭੇਜਿਆ ਰਿਟਰਨ, ਔਰ ਉਹਦਾ ਜਵਾਬ ਵੀ ਲਵਾਂਗੇ।
ਹੂੰ ਹੂੰ
ਕੀ ਨਹੀਂ ਹੁੰਦਾ ਤਾਂ ਵੀ ਫਿਰ ਫਿਰ ਖੜੇ ਹਾਂ ਅਸੀਂ ਇੱਥੇ।
ਠੀਕ ਹੈ, ਠੀਕ ਹੈ। ਸੋ ਦੇਖੋ, ਅੱਜ ਜਿਹੜੀ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ, ਬਿਜਲੀ ਘਰ ਮੁੱਲਾਂਪੁਰ ਗਰੀਬਦਾਸ ਨਿਊ ਚੰਡੀਗੜ੍ਹ ਦੇ ਵਿੱਚ ਆਂਦਾ ਹੈ, ਜਿਸ ਦੇ ਹਾਲਾਤ ਬੜੇ ਮਾੜੇ ਨੇ। ਲੋਕ ਜਿਹੜੇ ਇੱਥੇ ਆਉਂਦੇ ਨੇ ਤੰਗ ਪਰੇਸ਼ਾਨ ਹੁੰਦੇ ਨੇ ਤੇ ਜਿਹੜੇ ਕਰਮਚਾਰੀ ਇੱਥੇ ਕੰਮ ਕਰਦੇ ਨੇ ਉਹਨਾਂ ਨੂੰ ਵੀ ਵੱਡੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਸਰਕਾਰ ਦੇ ਵੱਲੋਂ ਖਾਸ ਤੌਰ ਤੇ ਇਸ ਵੱਲ ਨਾ ਧਿਆਨ ਦਿੱਤਾ ਗਿਆ, ਇਸ ਬਿਲਡਿੰਗ ਵੱਲ ਨਾ ਧਿਆਨ ਦਿੱਤਾ ਗਿਆ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਜਿਹੜੇ ਨੁਕਸਾਨ ਹੋ ਸਕਦੇ ਹੈ। ਇਸ ਤੋਂ ਪਹਿਲਾਂ ਸਰਕਾਰ ਕੋਈ ਵੱਡਾ ਨੁਕਸਾਨ ਹੋਵੇ, ਇਸ ਤੋਂ ਪਹਿਲਾਂ ਸਰਕਾਰ ਇਸ ਨੂੰ ਦੇਖੇ, ਜਿਹੜੀ ਇਹ ਬਿਲਡਿੰਗ ਦੀ ਰਿਪੇਅਰ ਵਗੈਰਾ ਕਰਾਵੇ ਤਾਂ ਕਿ ਕੋਈ ਵੱਡਾ ਨੁਕਸਾਨ ਨਾ ਹੋਵੇ। ਸੋ ਏਰੀਏ ਦੇ ਸਾਡਾ ਪੇਜ ਫੋਲੋ ਕਰੋ ਤਾਂ ਕਿ ਤੁਹਾਨੂੰ ਹੋਰ ਖਬਰਾਂ ਜਿਹੜੀਆਂ ਤੁਹਾਡੇ ਕੋਲ ਆਉਂਦੀਆਂ ਰਹੇ, ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਅਤੇ ਕਮ- ਹਾਲਾਤ ਜਿਹੜੇ ਇਸ ਬਾਰੇ ਵੀ ਤੁਸੀਂ ਦੱਸਿਓ ਤੇ ਨਾਲ ਦੀ ਨਾਲ ਸ਼ੇਅਰ ਕਰਿਓ। ਧੰਨਵਾਦ।